ਉਹ ਗੁਰੂ ਸਾਹਿਬ ਦਾ ਚੇਲਾ ਸੀਗਾ ਜਾਂ اوتھے کہہ لئیے وی اوہناں دا ਪ੍ਰੇਮੀ ਸੀਗਾ, کوئی ਖੀਰ ਲੈ ਕੇ ਆਇਆ، ਉਹਨੂੰ ਮਿਲੀ ਨਾ, ਉਹ ਰੁੱਸ ਕੇ ਬਹਿ ਗਿਆ, ਮਹਾਰਾਜ ਨੇ ਵਰ ਦਿੱਤਾ, ਤੇਰੀ ਤਾਂ ਖੀਰ ਕੁੱਤੇ ਵੀ ਨਾ ਖਾਣਗੇ। ਜ਼ਿਆਦਾਤਰ ਇਹੀ ਸੁਣਦੇ ਆਏ ਆਂ। ਤੁਸੀਂ ਸਾਰਾ ਈ اوہ ਉਲਟਾ ਚੱਕਰ ਜਿਹਾ ਚਲਾ ਦਿੱਤਾ, ਉਹ ਥੋੜ੍ਹਾ ਜਿਹਾ ਕਲੀਅਰ ਕਰੀਏ।
ਵੀਰ ਜੀ, ਕਿਤੇ ਵੀ ਨਹੀਂ ਲਿਖਿਆ। ਜਿੰਨਾ ਮੈਂ ਮੱਥਾ ਮਾਰਿਆ ਨਾ ਇਹਦੇ ਪ੍ਰਤੀ, ਮੈਂ ਬਹੁਤ ਕੁਝ ਇਹਨੂੰ ਵਾਚਣ ਦਾ ਯਤਨ ਕੀਤਾ ਵੀ ਸ਼ੇਖ ਫੱਤਾ ਹੋਇਆ ਗੁਰੂ ਅਰਜਨ ਸਾਹਿਬ ਦੇ ਵਕਤ ਆ। ਪਰ ਗੁਰੂ ਅਰਜਨ ਦੇਵ ਮਹਾਰਾਜ ਦੇ ਜੇ ਕਿਸੇ ਨੇ ਮਾਲ ਡੰਗਰ ਸਾਂਭਣ ਦੀ ਸੇਵਾ ਸਾਂਭੀ ਆ ਤੇ ਉਹ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ। ਜੀ। ਆਹ ਆਪਣੇ ਲਾਲੂ ਘੁੰਮਣ ਦੇ ਲਾਗੇ ਬੀੜ ਬਾਬਾ ਬੁੱਢਾ ਸਾਹਿਬ।
ਬਿਲਕੁਲ, ਬਿਲਕੁਲ।
ਜਿੰਨਾ ਦੁੱਧ ਸਮੁੰਦਰ ਜਾਂਦਾ ਸੀਗਾ ਅੰਮ੍ਰਿਤਸਰ ਦੀ ਧਰਤੀ ਤੋਂ, ਇੱਥੋਂ ਮੱਝਾਂ ਗਾਵਾਂ ਚੋ ਕੇ ਜਾਂਦਾ ਸੀਗਾ। ਹਾਂ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਆਪ ਸੇਵਾ ਕਰਦੇ ਰਹੇ। ਦੂਜਾ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਜ਼ਿੰਦਗੀ 'ਚ ਕੋਈ ਹੈ ਈ ਨਹੀਂ ਗਾ ਜਿਹਨੇ ਗੁਰੂ ਅਰਜਨ ਦੇਵ ਮਹਾਰਾਜ ਦੇ ਏਡੇ ਵੱਡਾ ਹਵੇਲ ਸਾਂਭਿਆ ਹੋਵੇ ਡੰਗਰਾਂ ਦਾ।
ਪਰ اج ساڈے سکھ وی اوتھے جاندے کھیراں
ਵੀਰ ਜੀ, ਇਹ ਨਾ ਇਹ ਗੱਲ ਜੋੜੀ ਗਈ ਆ ਸਾਡੇ ਨਾਲ। ਮੇਰੇ ਕੋਲ ਉੱਥੇ ਲਾਇਬ੍ਰੇਰੀ 'ਚ 20 ਪ੍ਰਮਾਣ ਪਏ ਮੇਰੇ ਕੋਲ। ਮੈਂ ਤੁਹਾਨੂੰ ਲਿਆਣ ਕੇ ਦਿਖਾ ਦੇਣਾ, ਤੁਸੀਂ ਖੁਦ ਪੜ੍ਹ ਲਿਓ ਆਹ ਇੰਟਰਵਿਊ ਤੋਂ ਬਾਅਦ ਵੀ ਉਹਦੇ ਵਿੱਚ ਸ਼ੇਖ ਫੱਤਾ ਦੋਸ਼ੀ ਲਿਖਿਆ ਕਿ ਨਹੀਂ ਲਿਖਿਆ। ਹੁਣ ਅਮਰੀਕਾ ਦੇ ਵਿੱਚ ਕਿਹੜਾ ਸ਼ੇਖ ਫੱਤਾ ਬੈਠਾ? ਇੱਥੇ ਸਾਡੀਆਂ ਗਾਵਾਂ ਮੱਝਾਂ ਵਾ, ਇਹ 5-5, 6-6 ਕਿਲੋ ਤੋਂ ਵੱਧ ਨੇ। ਚਲੋ ਕੋਈ ਅਮਰੀਕਨ ਗਾਂ ਸਾਡੇ ਕੋਲ ਇੱਥੇ ਆਰੂ 40-45 ਕਿਲੋ ਦੁੱਧ ਦੇ ਦਿੰਦੀ। ਜੀ। ਅਮਰੀਕਾ ਤੇ ਕੋਈ ਸ਼ੇਖ ਫੱਤਾ ਨਹੀਂ ਗਾ, ਕੈਨੇਡਾ ਕੋਈ ਸ਼ੇਖ ਫੱਤਾ ਨਹੀਂ ਗਾ। ਉਹਨਾਂ ਦੀਆਂ ਗਾਵਾਂ ਵਰਗੀਆਂ ਸਾਡੇ ਪੰਜਾਬ ਤੇ ਕਿਤੇ ਗਾਂ ਨਹੀਂ। ਜਿੰਨਾ ਚਿਰ ਇਹ ਖੀਰ ਨਾ ਚੜ੍ਹਾ ਲੈਣ ਸ਼ੇਖ ਫੱਤੇ ਦੇ, ਹਾਂ, ਓਨਾ ਚਿਰ ਇਹ ਆਪਣੇ ਧੀਆਂ ਪੁੱਤਾਂ ਨੂੰ ਦੁੱਧ ਨਹੀਂ ਪੀਣ ਦਿੰਦੇ।
ਨਹੀਂ ਦਿੰਦੇ।
ਠੀਕ ਹੈ ਜੀ। ਮੈਂ ਪਤਾ ਨਹੀਂ ਕਦੋਂ ਦਾ ਬੋਲਦਾ ਆਉਣ ਡਿਆ ਵਾਂ, ਉਹ ਸ਼ੇਖ ਫੱਤਾ ਗੁਰੂ ਅਰਜਨ ਦੇਵ ਮਹਾਰਾਜ ਦਾ ਦੋਖੀ ਆ। ਤੁਹਾਡੀ ਇੰਟਰਵਿਊ ਚੱਲਣੀ ਆ। ਬਿਲਕੁਲ। ਠੀਕ ਹੈ ਜੀ। ਜੇ ਕੋਈ ਵਿੱਚ ਕਮੈਂਟ ਕਰੇ ਵੀ ਲਾਲੂ ਘੁੰਮਣ ਝੂਠ ਬੋਲਦਾ, ਉਹਦਾ ਕਮੈਂਟ ਤੁਸੀਂ ਨੰਬਰ ਲੈ ਲਿਓ। ਉਹਦੇ WhatsApp ਤੇ ਮੈਂ ਇਤਿਹਾਸਕ ਹਵਾਲੇ ਪਾ ਦਿਆਂਗਾ ਉਹਨੂੰ ਭਈ ਆਹ ਤੁਸੀਂ ਖੁਦ ਪੜ੍ਹ ਲਓ। ਕਿਉਂ ਤੁਸੀਂ ਆਪਣੇ ਆਪ ਵਿੱਚ ਅਕਲ ਦੇ ਅੰਨ੍ਹੇ ਹੀ ਹੋਏ ਪਏ? ਇੱਕ ਉਹ ਸ਼ੇਖ ਫੱਤਾ ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਕਰਵਾਉਣ ਦੇ ਵਿੱਚ ਬਹੁਤ ਵੱਡਾ ਕਾਰਨ ਆ ਸਖੀ ਸਰਵਰੀਆਂ ਦੇ ਵਿੱਚੋਂ। ਹਾਂਜੀ, ਸ਼ੇਖ ਫੱਤਾ ਕੌਣ ਆ? ਅੱਜ ਇਹਨੂੰ ਆਪਾਂ ਕਾਜੀ ਕੋਟ ਕਹਿੰਦੇ। ਇੱਥੇ ਕਾਜੀ ਘੇਰਾ ਪਾ ਕੇ ਬੈਠਾ ਗੁਰੂ ਅਰਜਨ ਦੇਵ ਮਹਾਰਾਜ ਨੂੰ, ਜਦੋਂ ਗੁਰੂ ਅਰਜਨ ਸਾਹਿਬ ਜੀ ਤਰਨ ਤਾਰਨ ਮਹਾਰਾਜ ਜੀ, ਤਰਨ ਤਾਰਨ ਸਾਹਿਬ ਜੀ ਦੀ ਸਤਿਗੁਰੂ ਸੱਚੇ ਪਾਤਸ਼ਾਹ ਉਤਪਤੀ ਕਰਨ ਡਏ ਆ। ਹਾਂਜੀ, ਕਾਜੀ ਕੋਟ ਵਾਲੇ ਪਾਸੇ ਪਲਾਸੌਰ ਵਾਲਾ ਪਾਸਾ ਘੇਰਿਆ ਵਾ।
ਜੀ, ਜੀ।
ਸ਼ੇਖ ਫੱਤੇ ਨੇ ਕਿਹਾ, ਚੜ੍ਹਦੇ ਪਾਸੇ ਮੈਂ ਗੁਰੂ ਅਰਜਨ ਦੇਵ ਮਹਾਰਾਜ ਦਾ ਪ੍ਰਚਾਰ ਰੋਕ ਕੇ ਰੱਖੂੰਗਾ, ਇੱਧਰ ਮੈਂ ਹੈਗਾ ਵਾਂ। ਠੀਕ ਹੈ ਜੀ, ਇਹ ਮੈਂ ਕੋਈ ਜ਼ੁਬਾਨੀ ਕਲਾਮੀ ਨਹੀਂ ਕਹਿਣ ਡਿਆ, ਮੈਂ ਪੜ੍ਹ ਕੇ ਤੁਹਾਨੂੰ ਕਹਿਣ ਡਿਆ। ਜੀ। ਹੋਇਆ ਗੁਰੂ ਅਰਜਨ ਸਾਹਿਬ ਦੇ ਵਕਤ ਆ, ਪਰ ਗੁਰੂ ਅਰਜਨ ਸਾਹਿਬ ਦੇ ਡੰਗਰਾਂ ਦਾ ਵਾਗੀ ਨਹੀਂ ਹੋਇਆ। ਵੀ ਉਹਨੂੰ ਇੱਕ ਦਿਨ ਖੀਰ ਨਹੀਂ ਮਿਲੀ ਤੇ ਉਹਨੇ ਕਹਿ ਤਾ, "ਮਹਾਰਾਜ, ਮੈਨੂੰ ਖੀਰ ਨਹੀਂ ਮਿਲੀ, ਮੈਂ ਤੁਹਾਡੇ ਡੰਗਰ ਨਹੀਂ ਚਾਰਨੇ।" ਤੇ ਗੁਰੂ ਅਰਜਨ ਸਾਹਿਬ ਨੇ ਕਹਿ ਦਿੱਤਾ ਵੀ ਤੇਰੀ ਖੀਰ ਤੇ ਕੁੱਤੇ ਵੀ ਨਹੀਂ ਖਾਣਗੇ। ਇਹਦੇ ਸਰਾਪ ਆ ਕਿ ਇਹ ਵਰ ਆ ਇਹ? ਵੀ ਇਹ ਤੇਰੇ, ਹੁਣ ਆਪਾਂ ਕਿਸੇ ਨੂੰ ਕਹਿ ਦਈਏ ਤੇਰੇ ਘਰ ਦੀਆਂ ਰੋਟੀਆਂ ਤੇ ਕੁੱਤੇ ਵੀ ਨਹੀਂ ਖਾਣਗੇ, ਇਹ ਸਰਾਪ ਆ, ਵਰ ਨਹੀਂ ਗਾ ਇਹ। ਬਿਲਕੁਲ। ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਇਹੋ ਜਿਹਾ ਕੋਈ ਕਾਰਨ ਨਹੀਂ ਗਾ ਕੀਤਾ। ਇਹ ਤੇ ਅਸੀਂ ਚੁੱਕ ਚੁਕਾ ਕੇ ਲਿਆਓ, ਮੈਨੂੰ ਕੋਈ ਪੰਥ ਪ੍ਰਮਾਣਿਤ ਗ੍ਰੰਥ ਹੋਵੇ।